ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਜੋ ਪੁਸਤਕ ਤੁਹਾਡੇ ਨਾਲ ਸ਼ੁਰੂ ਕੀਤੀ ਹੋਈ ਹੈ, ਉਸ ਪੁਸਤਕ ਦਾ ਨਾਂ ਹੈ ਸਿੱਖ ਰਾਜ ਕਿਵੇਂ ਬਣਿਆ। ਇਹ ਪੁਸਤਕ ਗਿਆਨੀ ਸੋਹਣ ਸਿੰਘ ਸੀਤਲ ਜੀ ਦੁਆਰਾ ਲਿਖੀ ਗਈ ਹੈ। ਇਸ ਦੇ ਪਹਿਲੇ ਤਿੰਨ ਕਾਂਡ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਚੁੱਕੇ ਹਾਂ। ਅੱਜ ਵਾਰੀ ਹੈ ਚੌਥੇ ਕਾਂਡ ਦੀ। ਸ਼ੁਰੂ ਕਰਦੇ ਹਾਂ ਜੀ। ਖਾਨ ਬਹਾਦਰ ਜ਼ਕਰੀਆ ਖਾਂ ਜਦੋਂ ਮਰਿਆ ਤਾਂ ਉਸਦੇ ਤਿੰਨ ਪੁੱਤਰ ਸਨ, ਯਾਹੀਆ ਖਾਂ, ਹਯਾਤੁੱਲਾ ਖਾਂ ਤੇ ਮੀਰ ਬਾਕੀ। ਇਹ ਤਿੰਨੇ ਕਮਰੁਦੀਨ ਖਾਂ ਵਜ਼ੀਰ ਦਿੱਲੀ ਦੇ ਭਣੇਵੇਂ ਲੱਗਦੇ ਸਨ ਤੇ ਯਾਹੀਆ ਖਾਂ ਕਮਰੁਦੀਨ ਖਾਂ ਦਾ ਜਵਾਈ ਵੀ ਲੱਗਦਾ ਸੀ। ਇਸ ਵਾਸਤੇ ਵਜ਼ੀਰ ਉਸ ਦੀ ਮਦਦ ਵਧੇਰੇ ਕਰਦਾ ਸੀ। ਵਜ਼ੀਰ ਨੇ ਬਾਦਸ਼ਾਹ ਨੂੰ ਕਿਹਾ ਕਿ ਸ਼ਾਹ ਨਵਾਜ਼ ਖਾਂ ਨੂੰ ਮੁਲਤਾਨ ਤੇ ਯਾਹੀਆ ਖਾਂ ਨੂੰ ਲਾਹੌਰ ਦਾ ਸੂਬੇਦਾਰ ਬਣਾਇਆ ਜਾਵੇ। ਬਾਦਸ਼ਾਹ ਨੇ ਇਹ ਸਲਾਹ ਨਾ ਮੰਨੀ। ਮੁਲਤਾਨ ਉੱਤੇ ਪਹਿਲਾਂ ਹੀ ਸ਼ਾਹ ਨਵਾਜ਼ ਖਾਂ ਦਾ ਕਬਜ਼ਾ ਸੀ। ਵਜ਼ੀਰ ਦੇ ਕਹਿਣ ਉੱਤੇ ਯਾਹੀਆ ਖਾਂ ਨੇ ਲਾਹੌਰ ਉੱਤੇ ਕਬਜ਼ਾ ਕਰ ਲਿਆ। ਖਾਨ ਬਹਾਦਰ ਦੇ ਮਰਨ ਪਿੱਛੋਂ ਉਸ ਦਾ ਨਾਇਬ ਮੋਮਨ ਖਾਂ ਹੀ ਲਾਹੌਰ ਦਾ ਕਾਇਮ ਮੁਕਾਮ ਸੂਬੇਦਾਰ ਸੀ। ਯਾਹੀਆ ਖਾਂ ਨੇ ਬਾਦਸ਼ਾਹ ਦੀ ਪ੍ਰਵਾਨਗੀ ਦੇ ਬਿਨਾਂ ਹੀ ਲਾਹੌਰ ਉੱਤੇ ਕਬਜ਼ਾ ਕਰ ਲਿਆ ਸੀ ਤੇ ਪਿਤਾ ਦੀ ਸਾਰੀ ਜਾਇਦਾਦ ਦਾ ਮਾਲਕ ਬਣ ਬੈਠਾ ਸੀ। ਇਸ ਗੱਲੋਂ ਸ਼ਾਹ ਨਵਾਜ਼ ਨੂੰ ਬੜਾ ਗੁੱਸਾ ਆਇਆ। ਉਹ ਫੌਜਾਂ ਲੈ ਕੇ ਲਾਹੌਰ ਉੱਤੇ ਚੜ੍ਹ ਆਇਆ। ਲੜਾਈ ਹੋਣ ਹੀ ਵਾਲੀ ਸੀ ਜਦ ਕੁਝ ਪਤਵੰਤਿਆਂ ਨੇ ਵਿੱਚ ਪੈ ਕੇ ਦੋਹਾਂ ਭਰਾਵਾਂ ਦੀ ਸੁਲ੍ਹਾ ਕਰਾ ਦਿੱਤੀ। ਯਾਹੀਆ ਖਾਂ ਨੇ ਸ਼ਾਹ ਨਵਾਜ਼ ਖਾਂ ਨੂੰ ਪਿਤਾ ਦੀ ਜਾਇਦਾਦ ਵਿੱਚੋਂ ਹਿੱਸੇ ਆਉਂਦੇ ਜਵਾਹਰਾਤ ਤੇ ਨਕਦ ਰੁਪਏ ਦੇ ਦਿੱਤੇ ਤੇ ਮਗਰਲੇ ਨੇ ਦੁਆਬਾ ਜਲੰਧਰ ਦੀ ਫੌਜਦਾਰੀ ਦੇ ਹੱਕ ਤਿਆਗ ਦਿੱਤੇ, ਜੋ ਖਾਨ ਬਹਾਦਰ ਨੇ ਉਸ ਨੂੰ ਦਿੱਤੇ ਹੋਏ ਸਨ। ਸ਼ਾਹ ਨਵਾਜ਼ ਵਾਪਸ ਮੁਲਤਾਨ ਪਰਤ ਗਿਆ। ਵਜ਼ੀਰ ਕਮਰੁਦੀਨ ਨੇ ਬਾਦਸ਼ਾਹ ਕੋਲੋਂ ਲਾਹੌਰ ਦੀ ਸੂਬੇਦਾਰੀ ਆਪਣੇ ਲਈ ਮੰਗ ਲਈ, ਜਿਸ ਨੂੰ ਬਾਦਸ਼ਾਹ ਨੇ ਪ੍ਰਵਾਨ ਕਰ ਲਿਆ। ਵਜ਼ੀਰ ਨੇ ਯਾਹੀਆ ਖਾਂ ਨੂੰ ਆਪਣਾ ਨਾਇਬ ਬਣਾ ਕੇ ਲਾਹੌਰ ਉਸ ਦੇ ਹਵਾਲੇ ਕਰ ਦਿੱਤਾ। ਇਸ ਤਰ੍ਹਾਂ ਛੇ ਮਹੀਨੇ ਲਾਹੌਰ ਬਿਨਾਂ ਸੂਬੇਦਾਰ ਦੇ ਹੀ ਰਿਹਾ। ਪੰਜਾਬ ਦੇ ਹਾਕਮਾਂ ਨੂੰ ਆਪਣੀ ਪਈ ਹੋਈ ਸੀ, ਸੋ ਇਹ ਛੇ ਮਹੀਨੇ ਸਿੰਘਾਂ ਨੂੰ ਚੰਗੇ ਮਿਲ ਗਏ।
ਸਿੰਘਾਂ ਦੇ ਕਈ ਜਥੇ ਖਾਨ ਬਹਾਦਰ ਦੇ ਜਿਉਂਦਿਆਂ ਹੀ ਅੰਮ੍ਰਿਤਸਰ ਆ ਚੁੱਕੇ ਸਨ। ਉਸ ਦੇ ਮਰਨ ਪਿੱਛੋਂ ਹਜ਼ਾਰਾਂ ਸਿੰਘ ਮਾਝੇ ਆ ਇਕੱਠੇ ਹੋਏ। ਲਾਡਲੀਆਂ ਫੌਜਾਂ ਸੌ-ਸੌ ਦੇ ਜਥੇ ਬਣਾ ਕੇ ਇਲਾਕੇ ਵਿੱਚ ਖਿੱਲਰ ਗਈਆਂ ਤੇ ਲੱਗੀਆਂ ਮਾਰਾਂ ਮਾਰਨ। ਵਿਰੋਧੀਆਂ ਦੇ ਘਰ ਪਈ ਦਾ ਲਾਭ ਉਠਾ ਕੇ ਸਿੰਘ ਲੁੱਟ-ਮਾਰ ਕਰਕੇ ਚੰਗੇ ਮਾਲਾਮਾਲ ਹੋ ਗਏ। ਇਸ ਗੜਬੜ ਵਿੱਚ ਸਾਰਾ ਦੇਸ਼ ਤਬਾਹ ਹੋ ਗਿਆ। ਕੁਝ ਲੁੱਟਿਆ ਗਿਆ ਤੇ ਰਹਿੰਦਾ ਸਰਕਾਰ ਦੇ ਭਾਰੀ ਲਗਾਨ ਦੇ ਮਾਮਲੇ ਨੇ ਸਾਹ ਸੱਤ ਖਿੱਚ ਲਿਆ। ਮਾਝੇ ਦੇ ਜੱਟਾਂ ਵਾਸਤੇ ਦੋ ਹੀ ਰਾਹ ਰਹਿ ਗਏ ਸਨ ਕਿ ਜਾਂ ਤਾਂ ਉਹ ਸਰਕਾਰੀ ਮਾਮਲਾ ਪੂਰਾ ਕਰਨ ਵਾਸਤੇ ਭੁੱਖੇ ਮਰਨ ਤੇ ਜਾਂ ਸਿੱਖਾਂ ਨਾਲ ਰਲ ਕੇ ਆਪ ਲੁੱਟ-ਮਾਰ ਕਰਕੇ ਛਕਣ ਛਕਾਉਣ। ਸੋ ਉਹਨਾਂ ਵਿੱਚੋਂ ਬਹੁਤਿਆਂ ਨੇ ਮਗਰਲਾ ਰਾਹ ਹੀ ਚੁਣਿਆ। ਰਾਤ ਨੂੰ ਜਦ ਧੂੰਏਂ ਉੱਤੇ ਬਹਿ ਕੇ ਲੋਕ ਸਿੰਘਾਂ ਦੇ ਧੜਿਆਂ ਦੀਆਂ ਗੱਲਾਂ ਕਰਦੇ ਤਾਂ ਗੱਭਰੂਆਂ ਨੂੰ ਉਹ ਬੜੀਆਂ ਚੰਗੀਆਂ ਲੱਗਦੀਆਂ। ਜੁਆਨੀ ਵਿੱਚ ਲੜਨ ਖਹਿਣ ਦਾ ਚਾਅ ਹੁੰਦਾ ਹੈ। ਇਸ ਵਾਸਤੇ ਉਹਨਾਂ ਨੂੰ ਸੂਰਮਿਆਂ ਦੀਆਂ ਸਾਖੀਆਂ ਹੀ ਪਸੰਦ ਆਉਂਦੀਆਂ ਹਨ। ਸਿੰਘਾਂ ਨਾਲ ਰਲਣ ਵਾਸਤੇ ਚੰਗਾ ਘੋੜਾ ਤੇ ਚੰਗਾ ਹਥਿਆਰ ਕੋਲ ਹੋਣਾ ਜ਼ਰੂਰੀ ਸੀ। ਜੋਸ਼ੀਲੇ ਗੱਭਰੂ ਘਰ ਦੀ ਘੋੜੀ, ਤਲਵਾਰ ਜਾਂ ਬੰਦੂਕ ਰੱਖ ਕੇ ਸਿੱਖਾਂ ਦੇ ਜਥੇ ਵਿੱਚ ਜਾ ਰਲਦੇ ਤੇ ਅੰਮ੍ਰਿਤ ਛਕ ਕੇ ਸਿੰਘ ਸਜ ਜਾਂਦੇ। ਸਿੱਖ ਸਰਦਾਰਾਂ ਦੇ ਸਿਪਾਹੀਆਂ ਦੀ ਤਨਖ਼ਾਹ ਨਹੀਂ ਸੀ ਹੁੰਦੀ। ਉਹਨਾਂ ਨੂੰ ਲੁੱਟ ਦੇ ਮਾਲ ਵਿੱਚੋਂ ਹਿੱਸਾ ਮਿਲਦਾ ਸੀ। ਜੇ ਕਿਤੇ ਬਹੁਤੇ ਜਥੇ ਰਲ ਕੇ ਲੁੱਟ-ਮਾਰ ਕਰਦੇ ਤਾਂ ਹਰ ਇੱਕ ਸਰਦਾਰ ਨੂੰ ਉਸ ਦੇ ਸਿਪਾਹੀਆਂ ਦੀ ਗਿਣਤੀ ਅਨੁਸਾਰ ਹਿੱਸਾ ਮਿਲਦਾ, ਜੋ ਉਹ ਅਗਾਂਹ ਆਪਣੀ ਫੌਜ ਵਿੱਚ ਵੰਡ ਦਿੰਦਾ। ਜਥੇਬੰਦੀ ਨੂੰ ਪੱਕਿਆਂ ਰੱਖਣ ਵਾਸਤੇ ਹਰ ਇੱਕ ਸਿੰਘ ਆਪਣੇ ਜਥੇਦਾਰ ਦੇ ਹੁਕਮ ਵਿੱਚ ਚੱਲਦਾ ਸੀ, ਪਰ ਸਮਾਜਕ ਅਤੇ ਧਾਰਮਿਕ ਤੌਰ 'ਤੇ ਹਰ ਸਿੱਖ ਦਾ ਇੱਕੋ ਜਿਹਾ ਦਰਜਾ ਹੁੰਦਾ ਸੀ। ਸਿੰਘਾਂ ਦੀ ਗਿਣਤੀ ਚੰਗੀ ਵਧ ਗਈ ਸੀ। ਉਹਨਾਂ ਦੇ ਸਿਆਣੇ ਜਰਨੈਲਾਂ ਨੇ ਇਹ ਲੋੜ ਅਨੁਭਵ ਕੀਤੀ ਕਿ ਇੱਕ ਪੱਕੀ ਜਥੇਬੰਦੀ ਵਿੱਚ ਖਾਲਸੇ ਦੇ ਛੋਟੇ-ਛੋਟੇ ਜਥੇ ਬਣਾਏ ਜਾਣ, ਜੋ ਲੁੱਟ-ਮਾਰ ਕਰਨ ਵੇਲੇ ਤਾਂ ਆਪਣੇ ਸਰਦਾਰ ਦੀ ਆਗਿਆ ਵਿੱਚ ਸੁਤੰਤਰ ਹੋਣ, ਪਰ ਸਾਂਝੀ ਭੀੜ ਬਣੀ ਵਿੱਚ ਸਾਰੇ ਪੰਥ ਦੀ ਇੱਕ ਜਥੇਦਾਰੀ ਵਿੱਚ ਕੰਮ ਕਰਨ। ਦੀਵਾਲੀ ਵਾਲੇ ਦਿਨ ਇਸ ਮਤਲਬ ਦੇ ਜਥੇ ਬਣਾਏ ਗਏ, ਜਿਨ੍ਹਾਂ ਦੀ ਇਕੱਠੀ ਤੇ ਸਾਂਝੀ ਫੌਜ ਦਾ ਨਾਮ ਦਲ ਖਾਲਸਾ ਰੱਖਿਆ ਗਿਆ। ਨਵਾਬ ਕਪੂਰ ਸਿੰਘ ਫੈਜ਼ਲਪੁਰੀਆ ਸਿੰਘਪੁਰੀਆ, ਸ਼ਾਮ ਸਿੰਘ ਪਿੰਡ ਨਾਰੋਕੇ, ਜ਼ਿਲ੍ਹਾ ਸਿਆਲਕੋਟ, ਗੁਰਬਖਸ਼ ਸਿੰਘ ਕਲਸੀਆਂ, ਕਰੋੜਾ ਸਿੰਘ ਪੈਜਗੜ੍ਹ, ਕਰਮ ਸਿੰਘ ਪੈਜਗੜ੍ਹ, ਗੁਰਦਿਆਲ ਸਿੰਘ ਡੱਲੇਵਾਲ, ਦਿਆਲ ਸਿੰਘ ਡੱਲੇਵਾਲ, ਨੌਧ ਸਿੰਘ ਸ਼ੁਕਰਚੱਕੀਆ, ਚੰਦਾ ਸਿੰਘ ਸ਼ੁਕਰਚੱਕੀਆ, ਕਾਲਾ ਸਿੰਘ ਤੇ ਖਿਆਲਾ ਸਿੰਘ ਪਿੰਡ ਕੰਗ, ਬਾਘ ਸਿੰਘ ਪਿੰਡ ਹੱਲੋਵਾਲ, ਜੱਸਾ ਸਿੰਘ ਪਿੰਡ ਆਲੂ, ਹਰੀ ਸਿੰਘ ਅਤੇ ਛੱਜਾ ਸਿੰਘ ਪਿੰਡ ਪੰਜਵੜ, ਦੀਪ ਸਿੰਘ ਤੇ ਸੁਧਾ ਸਿੰਘ ਸ਼ਹੀਦ, ਸੁੱਖਾ ਸਿੰਘ ਤਖਾਣ ਮਾੜੀ ਕੰਪੋਕੀ, ਜੱਸਾ ਸਿੰਘ ਰਾਮਗੜ੍ਹੀਆ, ਭੋਮਾ ਸਿੰਘ ਕਨ੍ਹਈਆ, ਜੈ ਸਿੰਘ ਕਨ੍ਹਈਆ, ਹਕੀਕਤ ਸਿੰਘ ਕਨ੍ਹਈਆ, ਇਹ ਸਾਰੇ ਉਹਨਾਂ ਜਥਿਆਂ ਦੇ ਸਰਦਾਰ ਸਨ। ਹੋਰ ਵੀ ਜੋ ਸਰਦਾਰ ਸੀ, ਉਹ ਸੀ ਹੀਰਾ ਸਿੰਘ ਨਕਈ, ਸੱਦਾ ਸਿੰਘ ਕਨ੍ਹਈਆ, ਕਰਮ ਸਿੰਘ ਅੰਮ੍ਰਿਤਸਰ, ਧਰਮ ਸਿੰਘ ਅੰਮ੍ਰਿਤਸਰ, ਜਿਉਣ ਸਿੰਘ ਤੇ ਬਦਨ ਸਿੰਘ ਮਜ਼੍ਹਬੀ, ਵੀਰ ਸਿੰਘ ਤੇ ਅਗੜ ਸਿੰਘ ਵੀ ਮਜ਼੍ਹਬੀ। ਇਹਨਾਂ ਜਥਿਆਂ ਨੇ ਸਾਰੇ ਇਲਾਕੇ ਵਿੱਚ ਲੁੱਟਮਾਰ ਸ਼ੁਰੂ ਕਰ ਦਿੱਤੀ। ਸਾਰੇ ਪੰਜਾਬ ਵਿੱਚ ਆਵਾਜਾਈ ਰੁਕ ਗਈ ਤੇ ਹਰ ਤਰ੍ਹਾਂ ਦਾ ਵਪਾਰ ਵਿਹਾਰ ਬੰਦ ਹੋ ਗਿਆ। ਸਿੰਘ ਐਨੇ ਦਲੇਰ ਹੋ ਗਏ ਕਿ ਇੱਕ ਦਿਨ ਸ਼ਾਮ ਨੂੰ ਸਿੰਘਾਂ ਦੇ ਇੱਕ ਜਥੇ ਨੇ ਭੇਸ ਬਦਲ ਕੇ ਮੋਚੀ ਦਰਵਾਜ਼ਿਓਂ ਅੰਦਰ ਲੰਘ ਕੇ ਲਾਹੌਰ ਵਿੱਚ ਜਾ ਲੁੱਟ ਮਚਾਈ। ਦੁਕਾਨਦਾਰ ਦੁਕਾਨਾਂ ਬੰਦ ਕਰ ਰਹੇ ਸਨ ਜਦ ਸਿੰਘਾਂ ਛਾਪਾ ਮਾਰਿਆ। ਲੱਖਾਂ ਰੁਪਏ ਦਾ ਮਾਲ ਲੁੱਟ ਕੇ ਤੇ ਕੁਝ ਪੰਥ ਦੇ ਵੈਰੀ ਮੁੱਲਾਂ, ਕਾਜ਼ੀ ਕਤਲ ਕਰਕੇ ਸ਼ਾਹੀ ਫੌਜ ਦੇ ਉੱਠਣ ਤੋਂ ਪਹਿਲਾਂ ਹੀ ਖਾਲਸਾ ਹਰਨ ਹੋ ਗਿਆ। ਸ਼ਾਹੀ ਫੌਜ ਮਗਰ ਪਈ, ਪਰ ਐਨੇ ਨੂੰ ਸਿੰਘ ਰਾਵੀ ਕੰਢੇ ਜੰਗਲ ਵਿੱਚ ਜਾ ਲੁਕੇ। ਯਾਹੀਆ ਖਾਨ ਨਵਾਂ-ਨਵਾਂ ਸੂਬੇਦਾਰ ਬਣਿਆ ਸੀ। ਉਹਨੇ ਆਪਣੇ ਦੀਵਾਨ ਲਖਪਤ ਨੂੰ ਫੌਜ ਦੇ ਕੇ ਹੁਕਮ ਦਿੱਤਾ ਕਿ ਸਿੰਘਾਂ ਨੂੰ ਇਲਾਕੇ ਵਿੱਚੋਂ ਕੱਢ ਕੇ ਮੁੜੇ। ਲਖਪਤ ਰਾਏ ਫੌਜ ਲੈ ਕੇ ਚੜ੍ਹਿਆ ਤਾਂ ਸਿੰਘ ਰਾਵੀ ਦੇ ਕੰਢੇ ਛੱਡ ਕੇ ਐਮਨਾਬਾਦ ਨੂੰ ਚਲੇ ਗਏ। ਲਖਪਤ ਵਾਪਸ ਲਾਹੌਰ ਆ ਗਿਆ। ਏਮਨਾਬਾਦ ਦਾ ਫੌਜਦਾਰ ਜਸਪਤ ਰਾਏ ਲਖਪਤ ਦਾ ਭਾਈ ਸੀ। ਜਦ ਜ਼ਕਰੀਆ ਖਾਨ ਲਾਹੌਰ ਦਾ ਸੂਬੇਦਾਰ ਬਣਿਆ ਸੀ, ਉਹਨੇ ਜਸਪਤ ਰਾਏ ਨੂੰ ਜਲੰਧਰ ਦੀ ਫੌਜਦਾਰੀ ਤੋਂ ਹਟਾ ਕੇ ਐਮਨਾਬਾਦ ਦਾ ਫੌਜਦਾਰ ਬਣਾ ਦਿੱਤਾ ਸੀ ਤੇ ਅਦੀਨਾ ਬੇਗ ਨੂੰ ਜਲੰਧਰ ਦਾ ਫੌਜਦਾਰ। ਜਸਪਤ ਨੂੰ ਪਤਾ ਲੱਗਾ ਕਿ ਦੋ ਹਜ਼ਾਰ ਸਿੰਘ ਰੋੜੀ ਸਾਹਿਬ ਏਮਨਾਬਾਦ ਬੈਠੇ ਹਨ, ਤਾਂ ਉਹਨੇ ਸਖ਼ਤ ਹੁਕਮ ਭੇਜਿਆ ਕਿ ਇਸੇ ਵੇਲੇ ਮੇਰੇ ਇਲਾਕੇ ਵਿੱਚ ਚਲੇ ਜਾਓ। ਅੱਗੋਂ ਸਿੰਘਾਂ ਨੇ ਉੱਤਰ ਦਿੱਤਾ ਕਿ ਫੌਜਾਂ ਨੇ ਤਿੰਨ ਦਿਨ ਤੋਂ ਲੰਗਰ ਨਹੀਂ ਛਕਿਆ, ਲੰਗਰ ਛਕ ਕੇ ਤੇ ਰਾਤ ਕੱਟ ਕੇ ਦਿਨੇ ਚਾਲੇ ਪਾ ਦਿੱਤੇ ਜਾਣਗੇ। ਜਸਪਤ ਇੰਨਾ ਲਿਹਾਜ਼ ਕਰਨ ਵਾਸਤੇ ਤਿਆਰ ਨਾ ਹੋਇਆ। ਉਹਨੇ ਫੌਜ ਇਕੱਠੀ ਕਰਕੇ ਸਿੰਘਾਂ ਉੱਤੇ ਹੱਲਾ ਕਰ ਦਿੱਤਾ। ਅੱਗੋਂ ਸਿੰਘਾਂ ਵੀ ਤਲਵਾਰਾਂ ਧੂਹ ਲਈਆਂ। ਬੜੀ ਘਮਸਾਣ ਦੀ ਲੜਾਈ ਹੋਈ। ਸਿੰਘ ਲੜਨਾ ਨਹੀਂ ਸੀ ਚਾਹੁੰਦੇ, ਪਰ ਲੜਾਈ ਬਦੋ-ਬਦੀ ਉਹਨਾਂ ਦੇ ਗਲ ਪੈ ਗਈ। ਉਹ ਨਾਲੇ ਲੜਦੇ ਜਾਂਦੇ ਤੇ ਨਾਲੇ ਪਿੱਛੇ ਹਟਦੇ ਜਾਂਦੇ। ਅੰਤ ਦੋਵੇਂ ਧਿਰਾਂ ਬੱਦੋਕੀ ਗੁਸਾਈਆਂ ਕੋਲ ਅੱਪੜ ਪਏ। ਜਸਪਤ ਰਾਏ ਹਾਥੀ 'ਤੇ ਬੈਠਾ ਆਪਣੀਆਂ ਧਾੜਾਂ ਨੂੰ ਵੰਗਾਰ ਰਿਹਾ ਸੀ। ਉਹ ਸਰਦਾਰ ਨਿਬਾਹੂ ਸਿੰਘ ਰੰਗਰੇਟਾ ਦੀ ਨਿਗਾਹ ਪੈ ਗਿਆ। ਸਿੰਘ ਸ਼ੇਰ ਵਾਂਗ ਛਾਲ ਮਾਰ ਕੇ ਵੈਰੀ 'ਤੇ ਜਾ ਪਿਆ।
ਹਾਥੀ ਦੀ ਪੂਛਲ ਫੜ ਕੇ ਉਹ ਉੱਤੇ ਚੜ੍ਹ ਗਿਆ ਤੇ ਤਲਵਾਰ ਨਾਲ ਜਸਪਤ ਦਾ ਸਿਰ ਲਾਹ ਲਿਆ। ਫੌਜਦਾਰ ਦਾ ਡਿੱਗਣਾ ਸੀ ਜਾਂ ਗਾਂਡਵੀਆਂ ਧਾੜਾਂ ਤੇ ਤਨਖਾਹਦਾਰ ਸਿਪਾਹੀਆਂ ਦਾ ਭੱਜਦਿਆਂ ਦਾ ਪਤਾ ਨਾ ਲੱਗਾ। ਬਾਬਾ ਕਿਰਪਾ ਰਾਮ ਨੇ ਪੰਜ ਸੌ ਰੁਪਏ ਭੇਟਾ ਕਰਕੇ ਸਿੰਘਾਂ ਕੋਲੋਂ ਜਸਪਤ ਦਾ ਸਿਰ ਲਿਆ ਤੇ ਸਸਕਾਰ ਕੀਤਾ, ਜਿੱਥੇ ਅੱਜ ਤੱਕ ਜਸਪਤ ਦੀ ਸਮਾਧ ਖਲ੍ਹੀ ਹੈ। ਜਸਪਤ ਨੂੰ ਮਾਰ ਕੇ ਏਮਨਾਬਾਦ ਤੇ ਜਾ ਪਏ ਤੇ ਸ਼ਹਿਰ ਲੁੱਟ ਕੇ ਫੇਰ ਰਾਵੀ ਦੇ ਝੱਲਾਂ ਤੇ ਜਾ ਵੜੇ। ਧੰਨਵਾਦ ਜੀ। ਚੌਥੇ ਕਾਂਡ ਦਾ ਅੱਗੇ ਭਾਗ ਆਪਾਂ ਕੱਲ੍ਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਜੁੜੇ ਰਹੋ ਇਸ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।